ਲੋਕ ਹਿੱਤਾਂ ਅਤੇ ਲੋਕ ਮਸਲਿਆਂ ਦਾ ਪਹਿਰੇਦਾਰ ਸਿੰਘ ਮਿਸਾਲ ਨਿਊਜ਼। ਦੇਖਦੇ ਰਹੋ ਸਿੰਘ ਮਿਸਾਲ ਨਿਊਜ਼। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਜੁੜੇ ਰਹੋ ਸਾਡੇ ਚੈਨਲ ਸਿੰਘ ਮਿਸਾਲ ਨਿਊਜ਼ ਨਾਲ।
ਸੁਣਾ ਕੇ ਬਹੁਤ ਤਗੜਾ ਦਿਲ ਜਿੱਤਿਆ।
ਕੀ ਨਾਂ ਹੈ? ਅਮਨਦੀਪ।
ਸਰਦਾਰ ਅਮਨਦੀਪ ਸਿੰਘ ਜੀ।
ਅਮਨਦੀਪ ਜੀ, ਤੁਸੀਂ
ਉਹ ਆਪਣੇ ਵਿਚਾਰ ਜ਼ਰੂਰ ਦੱਸਣ ਇੱਕ ਦੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਸਮੁੱਚੀ ਸਾਰੀ ਟੀਮ ਦਾ ਦਾਸ ਤਹਿ ਦਿਲੋਂ ਧੰਨਵਾਦ ਕਰਦਾ।
ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਬਹੁਤ ਅੱਛਾ ਲੱਗਿਆ। ਔਰ ਸਾਰੇ ਵੀਰਾਂ ਨੇ, ਪ੍ਰੇਮ ਜੀਆਂ ਨੇ, ਭਾਈ ਸਾਹਿਬ ਨੇ, ਭੈਣ ਜੀਆਂ ਨੇ ਵੀ ਲਵਪ੍ਰੀਤ ਜੀਆਂ ਦੀ ਪੂਰੀ ਸ਼ਲਾਘਾ ਕੀਤੀ। ਦਾਸ ਪੂਰੀ ਟੀਮ ਦੀ ਵੱਲੋਂ ਇਹਨਾਂ ਦੇ ਫੈਸਲੇ ਤੇ ਮੋਹਰ ਲਾਉਂਦਾ ਦਾਸ ਵੀ ਇਹ ਜਿਹੜੇ ਪਲਾਂਟੇਸ਼ਨ ਜਿਹੜੇ ਆ, ਇਹ ਹੋਣੇ ਚਾਹੀਦੇ ਆ। ਇਹਦੇ ਨਾਲ ਸਾਡਾ ਜਿਹੜਾ ਵਾਤਾਵਰਨ ਆ, ਉਹ ਯਾਨੀ ਕਿ ਦੂਸ਼ਿਤ ਹੋਣ ਤੋਂ ਬਚ ਜਾਵੇਗਾ। ਤੇ ਇਹੀ ਮੈਂ ਮੰਗ ਕਰਦਾ ਵਾਂ ਵੀ ਜੇ ਹੋ ਸਕੇ, ਜਿੱਥੇ ਜਿੱਥੇ ਵੀ ਤੁਸੀਂ ਹੈਗੇ ਹੋ, ਸਾਡੇ ਜਗਰਾਉਂ ਦੇ ਵਿੱਚ ਆਪਣੇ ਗ੍ਰੀਨ ਮਿਸ਼ਨ ਜਿਹੜਾ ਉਹ ਚੱਲ ਰਿਹਾ ਵਾ ਆਲਰੇਡੀ ਪਹਿਲਾਂ ਹੀ। ਔਰ ਦਾਸ ਇਹ ਕਹਿੰਦਾ ਵਾ ਵੀ ਅਸੀਂ ਜੇ ਉਹਨਾਂ ਦੇ ਨਾਲ ਮਿਲ ਕੇ, ਜੇ ਅਸੀਂ ਇਹ ਮੋਢੇ ਨਾਲ ਮੋਢਾ ਜੋੜ ਕੇ ਜੇ ਅਸੀਂ ਕਰ ਲਈਏ ਵੀ ਇੱਕ ਪਰਿਵਾਰ ਦੇ ਵਿੱਚ ਵੀ ਜਿੰਨੇ ਜੀ ਨੇ ਵੀ ਹਰ ਬੰਦਾ ਇੱਕ ਇੱਕ ਰੁੱਖ ਲਾਵੇ, ਇਕੱਲਾ ਲਾਵੇ ਨਾ, ਉਹਨੂੰ ਵੀ ਪਾਲੇ ਵੀ, ਉਹਦੀ ਸੰਭਾਲ ਵੀ ਕਰੇ, ਉਹਨੂੰ ਖਾਦ ਹੋਰ ਸਮੇਂ-ਸਮੇਂ ਮੁਤਾਬਕ ਜੇ ਉਹਨੂੰ ਮਿਲਦੀ ਰਹੇ। ਜਿਸ ਤਰ੍ਹਾਂ ਰੰਧਾਵਾ ਸਾਹਿਬ ਨੇ ਅੱਜ ਸਾਨੂੰ ਇੱਥੇ ਮੀਟਿੰਗ ਤੇ ਬੁਲਾ ਕੇ ਤੇ ਸਾਨੂੰ ਸਾਰਿਆਂ ਨੇ ਹੋਰ ਵਿਚਾਰ ਵਟਾਂਦਰੇ ਸੁਣਨ ਦਾ ਮੌਕਾ ਮਿਲਿਆ ਵਾ, ਇਸੇ ਤਰ੍ਹਾਂ ਹੀ ਉਹ ਪ੍ਰਫੁੱਲਤ ਹੋਣ ਉਹ ਬੂਟੇ ਔਰ ਵੱਡੇ ਹੋ ਕੇ ਉਹ ਸਾਡੇ ਜਿਹੜੇ ਬੱਚੇ, ਆਉਣ ਵਾਲੀ ਪੀੜ੍ਹੀ ਆ, ਉਹਨਾਂ ਦੇ ਉਹ ਸੁੱਖ ਦਾ ਕਾਰਨ ਬਣੇ, ਛਾਂ ਦਾ ਕਾਰਨ ਬਣੇ। ਦਾਸ ਇਹੀ ਆਪ ਜੀ ਵੱਲੋਂ ਮੰਗ ਕਰਦਾ ਹੈ ਕਿ ਆਪ ਜੀ ਸਾਰੇ ਜਿਹੜੇ ਵੀ ਮੈਂਬਰ ਹੈਗੇ ਨੇ ਗਰੁੱਪ ਦੇ ਵਿੱਚ, ਜਦੋਂ ਵੀ ਕੋਈ ਐਕਟੀਵਿਟੀ ਹੁੰਦੀ ਹੈ ਸਾਡੇ ਇਸ ਮਿਸ਼ਨ ਦੀ, ਤਾਂ ਆਪ ਜੀ ਉਹ ਫੋਟੋ ਕਲਿੱਕ ਕਰਕੇ ਨਾ ਉਹ ਗਰੁੱਪ ਦੇ ਵਿੱਚ ਪਾ ਦਿਆ ਕਰੋ।
ਹਾਂ, ਬਿਲਕੁਲ, ਬਿਲਕੁਲ।
ਔਰ ਉਹ ਪਾ ਕੇ, ਜਿਸ ਤਰ੍ਹਾਂ ਹੁਣ ਰੰਧਾਵਾ ਸਾਹਿਬ ਨੇ ਮੀਟਿੰਗ ਦਾ ਸੱਦਾ ਦਿੱਤਾ ਸੀ, ਇਹਨਾਂ ਨੇ ਪ੍ਰਧਾਨ ਸਾਹਿਬ ਨੂੰ ਬੇਨਤੀ ਕੀਤੀ ਵੀ ਕਿਸੇ ਨੇ ਲਾਈਕ ਤਾਂ ਕੀਤਾ ਨਹੀਂ, ਵੀ ਕੋਈ ਕਮੈਂਟ ਦਾ ਰਿਪਲਾਈ ਤਾਂ ਕੀਤਾ ਨਹੀਂ। ਉਹ ਇਸ ਲਈ ਅਸੀਂ ਕਰਦੇ ਰਹੀਏ ਔਰ ਉਹਦੀ ਸ਼ਲਾਘਾ ਕਰਦੇ ਰਹੀਏ, ਤਾਂ ਕਿ ਉਹ ਜਿਹੜਾ ਮੈਂਬਰ ਸੇਵਾ ਕਰ ਰਿਹਾ ਸਮਾਜ ਦੇ ਵਿੱਚ, ਉਹਨੂੰ ਸਕੇ, ਉਹਨੂੰ ਸਾਡੇ ਤੋਂ ਉਹ ਯਾਨੀ ਕਿ ਪਾਵਰ ਮਿਲੇ ਵੀ ਵਾਕਈ ਯਾਰ ਐਪਰੀਸ਼ੀਏਟ ਕੀਤਾ ਇਹਨਾਂ ਬੰਦਿਆਂ ਨੇ ਵੀ ਬਹੁਤ ਵਧੀਆ ਕੰਮ ਕੀਤਾ ਵਾ। ਅਰਦਾਸ ਇਹ ਵੀ ਸਾਰਿਆਂ ਨੂੰ ਵੀ ਉਹ ਫੋਟੋ ਜ਼ਰੂਰ ਉਹਦੇ ਚ ਗਰੁੱਪ 'ਚ ਪਾ ਦਿਆ ਕਰੋ। ਤੇ ਵੈਸੇ ਤਾਂ ਮਾਹਲਾ ਸਾਹਿਬ ਜਦੋਂ ਕੋਈ ਦਿਨ ਤਿਉਹਾਰ ਆਉਂਦਾ ਵਾ, ਉਹ ਫੇਸਬੁੱਕ ਤੇ ਵੀ ਉਹ ਬਣਾ ਕੇ ਪਾ ਦਿੰਦੇ ਆ ਤੇ ਗਰੁੱਪ ਦੇ ਵਿੱਚ ਵੀ ਪਾਉਂਦੇ ਆ ਤੇ ਅਸੀਂ ਵੀ ਉਹ ਚੱਕ ਕੇ ਅਸੀਂ ਸ਼ੇਅਰ ਕਰ ਦਈਦਾ। ਤੇ ਇਸੇ ਤਰ੍ਹਾਂ ਹੀ ਆਪ ਜੀ ਕਰਦੇ ਰਹੋ। ਸਾਰੀ ਟੀਮ ਵੱਲੋਂ ਅੱਗੇ ਅਰਦਾਸ ਹੈ ਔਰ ਪ੍ਰਮਾਤਮਾ ਅੱਗੇ ਅਰਦਾਸ ਹੈ ਕਿ ਆਪ ਸਾਰਿਆਂ ਨੂੰ ਤੰਦਰੁਸਤੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਬਹਿ ਜਾਓ, ਆਹ ਲੈ ਲਓ। ਮੈਂ ਫੋਟੋ ਫੋਟੋ ਬਣਾ ਲਈ।
ਰੱਖ ਦੇ ਤੇ ਮੰਡੀ ਰੱਖ ਦੇ।
ਅੱਜ ਮੇਰੇ ਬਹੁਤ ਹੀ ਸਤਿਕਾਰਯੋਗ ਜਗਰਾਉਂ ਤੋਂ ਪਹੁੰਚੀ ਸਾਰੀ ਟੀਮ, ਸਮੁੱਚੀ ਟੀਮ ਜਿਹਨੂੰ ਕਹਿੰਦੇ ਆਪਾਂ, ਸਰਦਾਰ ਗੁਰਮੀਤ ਸਿੰਘ ਜੀ ਬਰਸਾਲ ਸਾਹਿਬ, ਪੰਜਾਬ ਪ੍ਰਧਾਨ, ਉਹਨਾਂ ਦੇ ਨਾਲ ਕੁਲਦੀਪ ਸਿੰਘ ਜੱਸਲ ਜੀ, ਪੰਜਾਬ ਪ੍ਰਧਾਨ ਕ੍ਰਾਈਮ ਵਿੰਗ, ਉਹਨਾਂ ਦੇ ਨਾਲ ਅਮਨਦੀਪ ਸਿੰਘ ਸਿੱਧੂ, ਬਲਾਕ ਪ੍ਰਧਾਨ ਜਗਰਾਉਂ, ਡਾਕਟਰ ਪ੍ਰੇਮ ਸਿੰਘ ਜੀ, legal adviser health, civil surgeon ਦਫ਼ਤਰ, ਹੈਲਥ ਡਿਪਾਰਟਮੈਂਟ ਵੱਲੋਂ, ਸਰਦਾਰ ਗੁਰਮੀਤ ਸਿੰਘ ਜੀ, ਰਿਟਾਇਰਡ ਕਾਨੂੰਗੋ, ਬਹੁਤ ਸਤਿਕਾਰਯੋਗ ਨੇ ਮੇਰੇ ਵੀਰ, ਚੀਫ ਐਡਵਾਈਜ਼ਰ ਰੈਵਨਿਊ ਕਮੇਟੀ ਦੇ ਮੈਂਬਰ ਦੇ ਨਾਲ ਹਰਜਿੰਦਰ ਸਿੰਘ ਜੀ, ਬਲਾਕ ਪ੍ਰਧਾਨ ਮੁੱਲਾਂਪੁਰ ਦਾਖਾ, ਸਰਦਾਰ ਹਰਮਿੰਦਰ ਸਿੰਘ ਜੀ ਖਾਲਸਾ, ਜਨਰਲ ਸੈਕਟਰੀ ਪੰਜਾਬ। ਤੇ ਇਹ ਸਾਰੀ ਟੀਮ ਜਿਹੜੀ ਅੱਜ ਜਿਹੜੀ ਆ ਜਗਰਾਉਂ ਤੋਂ, ਲੁਧਿਆਣੇ ਤੋਂ ਸਾਰੀ ਟੀਮ ਜਿਹੜੀ ਸਾਡੇ ਕੋਲ ਅੱਜ ਚਰਨ ਪਾਉਣ ਪਹੁੰਚੀ ਆ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ, ਜੀ ਆਇਆਂ ਆਖਦੇ ਹਾਂ। ਸਾਡੇ ਨਾਲ ਇੱਥੇ ਜੋ ਅੰਮ੍ਰਿਤਸਰ ਸ਼ਹਿਰ ਦੇ ਅੱਜ ਅਸੀਂ ਇਹਨਾਂ ਕਰਕੇ ਜ਼ਿਆਦਾਤਰ ਆਪਣੀ ਟੀਮ ਦਾ ਜ਼ਿਆਦਾਤਰ ਨਹੀਂ ਬੁਲਾਇਆ ਵੀ ਜਗ੍ਹਾ ਫਿਰ ਥੋੜ੍ਹੀ ਫਰਕ ਪੈ ਜਾਂਦਾ ਸੀਗਾ। ਸਾਡੇ ਵਿੱਚ ਚੇਅਰਮੈਨ ਲਵਪ੍ਰੀਤ ਜੀ, ਸਾਡਾ ਝਿਲਮਨ ਸਿੰਘ ਜੀ ਪੰਜਾਬ ਪ੍ਰਧਾਨ, ਵਾਈਸ ਪੰਜਾਬ ਪ੍ਰਧਾਨ ਸਰਦਾਰ ਝਿਲਮਨ ਸਿੰਘ ਜੀ, ਸਰਦਾਰ ਸੁਖਵਿੰਦਰ ਸਿੰਘ ਜੀ ਕੌਮੀ ਸੀਨੀਅਰ ਮੀਤ ਪ੍ਰਧਾਨ, ਸਰਦਾਰ ਮਨਵੀਰ ਸਿੰਘ ਜੀ ਵਡਾਲਾ, ਉੱਘੇ ਸਮਾਜ ਆਗੂ ਨੇ, ਮੇਰਾ ਵੀਰ ਬਹੁਤ ਕੰਮ ਕਰਦਾ। ਬੀਬੀ ਚਰਨਜੀਤ ਕੌਰ ਜੀ ਕੌਮੀ ਇਸਤਰੀ ਵਿੰਗ ਦੇ ਜਿਹੜੇ ਆ ਸਾਡੇ ਵੱਲੋਂ ਜਿਹੜੇ ਇੱਥੇ ਪਹੁੰਚੇ, ਆਪਾਂ ਫਤਿਹ ਸਾਂਝੀ ਕਰਦੇ ਹਾਂ। ਵਾਹਿਗੁਰੂ ਜੀ ਕੀ ਫਤਿਹ। ਅੱਜ ਤੁਸੀਂ ਮੇਰੇ ਕੋਲ ਇਹ ਆਸ ਲੈ ਕੇ ਪਹੁੰਚੇ ਹੋ ਕਿ ਆਪਾਂ Protection of People Legal Right ਜਿਹੜੀ ਆ, ਇਹ ਕੀ ਆ? ਜਿਹੜੀ Protection of People Legal Right ਦੀ ਅੱਜ ਆਪਾਂ ਗੱਲ ਕਰੀਏ, Protection of People Legal Right ਦਾ ਮਤਲਬ ਵੀ ਲੋਕਾਂ ਦੇ ਕਾਨੂੰਨੀ ਅਧਿਕਾਰਾਂ ਦੀ ਸੁਰੱਖਿਆ, ਕਾਨੂੰਨੀ ਅਧਿਕਾਰ ਸੁਰੱਖਿਆ। ਜੇ ਆਪਾਂ ਕਿਸੇ ਨੂੰ ਵੀ ਕੋਈ ਟੈਲੀਫੋਨ ਵੀ ਕਰਨਾ ਤੇ ਕਿਸੇ ਨੂੰ ਇਹ ਗੱਲ ਕਹਿ ਸਕਦੇ ਆ ਜੀ, ਮੈਂ ਬਲਾਕ ਪ੍ਰਧਾਨ ਕਾਨੂੰਨੀ ਅਧਿਕਾਰ ਸੁਰੱਖਿਆ ਤੋਂ ਦਫ਼ਤਰੋਂ ਬੋਲਦਾ, ਆਹ ਕੰਮ ਹੈ ਜੀ ਸਾਡਾ, ਇਹ ਹੋਣਾ ਚਾਹੀਦਾ। ਜੇ ਨਹੀਂ ਹੁੰਦਾ, ਉੱਤੇ ਸਾਡੇ ਹੋਰ ਪਰ ਅਗਲੇ ਬੰਨੇ ਅਹੁਦੇਦਾਰ ਬੈਠੇ ਨੇ। ਆਪਾਂ ਜੇ ਬਿਲਕੁਲ ਕੋਈ ਗੱਲ ਕਮੀ ਰਹਿੰਦੀ ਆ, ਬਰਸਾਲ ਸਾਹਿਬ ਹੋਣਾਂ ਨੇ ਮੈਨੂੰ ਇੱਕ ਦੋ ਵਾਰੀ ਬੇਨਤੀ ਕੀਤੀ ਵੀ ਐਸਐਸਪੀ ਜਗਰਾਉਂ ਨਾਲ ਗੱਲ ਕਰਨੀ ਆ, ਪੀਏ ਨਾਲ ਗੱਲ ਕਰਨੀ, ਜਿੱਥੇ ਜਿੱਥੇ ਲੋੜ ਪਈ ਮੈਂ ਕੀਤੀ। ਮੇਰਾ ਖਿਆਲ ਹੈ ਵੀ ਮੈਂ ਤੁਹਾਡੀ ਇੱਕ ਜਜ਼ਬਾ ਹੋਣਾ ਚਾਹੀਦਾ, ਇੱਕ ਮਤਲਬ ਨਿਧੜਕ ਇਹ ਜਿਹੜਾ ਮਨ ਆ ਨਾ ਜੀ, ਇਹਨੂੰ ਕੌਨਫੀਡੈਂਸ ਰੱਖੋ। ਕੌਨਫੀਡੈਂਸ ਨਾਲ ਜਦੋਂ ਆਪਾਂ ਕੰਮ ਕਰਨੇ ਸ਼ੁਰੂ ਕਰਾਂਗੇ, ਉਦੋਂ ਸਾਰੇ ਹੋਣਗੇ। ਜੇ ਆਪਣੇ ਵਿੱਚ ਮਨ 'ਚ ਹੀਣ ਭਾਵਨਾ ਹੋਊਗੀ ਨਾ ਕਿ ਸ਼ਾਇਦ ਪਤਾ ਨਹੀਂ ਉਹ ਫਲਾਣਾ ਐਮਐਲਏ ਉਹ ਕਰਾ ਸਕਦਾ, ਅਸੀਂ ਤੇ ਕਰਾ ਨਹੀਂ ਸਕਦੇ। ਵੀਰੋ, ਤੁਹਾਨੂੰ ਮੈਂ ਇੱਕ ਗੱਲ ਨੋਟ ਕਰਿਓ ਮੇਰੀ, ਸਾਰੇ ਜਾਣੇ ਪੈਨ ਫੜ ਕੇ ਮੈਂ ਨੋਟ ਕਰ ਲਓ। Protection of People Legal Right ਦਾ ਮਤਲਬ ਹੈ ਸਿਵਲ ਕੋਰਟ। ਇਹ ਕੋਈ ਛੋਟੀ ਮੋਟੀ ਐਨਜੀਓ ਨਹੀਂ, ਇਹ ਐਨਜੀਓ ਨਹੀਂ ਇਹਨੂੰ ਆਪਾਂ ਕਹਿੰਦੇ, ਇਹ ਸਿਵਲ ਕੋਰਟ ਹੈ। ਤੁਸੀਂ ਕਾਨੂੰਨੀ ਅਧਿਕਾਰ ਸੁਰੱਖਿਆ, Protection of People Legal Right, ਯਾਰ ਯੂਟਿਊਬ ਤੋਂ ਕੱਢੋ, ਉਹਦੇ ਉੱਤੇ ਆਊਗਾ ਤੁਹਾਡਾ ਬਕਾਇਦਾ ਲਿਖਿਆ ਆਊਗਾ, Protection of People Legal Code ਇੱਕ ਸਿਵਲ ਕੋਡ ਆ। ਇਹਦੇ ਜੇ ਪ੍ਰੈਜ਼ੀਡੈਂਟ ਦੀ ਪੰਜਾਬ 'ਚ ਪਹਿਲੀ ਵਾਰੀ ਜੇ ਪ੍ਰੈਜ਼ੀਡੈਂਟ ਬਣਿਆ ਤਾਂ ਤੁਹਾਡਾ ਵੀਰ ਬਲਦੇਵ ਸਿੰਘ ਰੰਧਾਵਾ ਜੀ ਬਣੇ, Protection of People Legal। ਇਹ ਜਿਹੜੀ ਸੰਸਥਾ ਜਦੋਂ ਆਪਾਂ ਇਹ ਜਿਹੜੀ Protection of People Legal Right ਪਾਸ ਕਰਾਈ ਸੀ, ਇਹਦੇ ਕੈਬਨਿਟ ਰੈਂਕ ਦਾ ਮਿਨਿਸਟਰ ਸੀਗਾ ਜਿਹੜਾ, ਉਹਨਾਂ ਥਰੂ ਨਾਲ ਰਾਣਾ ਸੋਢੀ ਸਾਰੇ ਕੈਬਨਿਟ ਮਿਨਿਸਟਰ ਸੀਗੇ, ਉਹਨਾਂ ਥਰੂ ਸੈਂਟਰ ਵੱਲੋਂ ਮੈਂ ਜਿਹੜਾ ਇਹ ਮਹਿਕਮਾ ਪਾਸ ਕਰਾਇਆ ਸੀ। ਇਹ ਆਪਾਂ ਇੱਕ ਹੁੰਦੀਆਂ ਨੇ ਐਨਜੀਓ, ਹਿਊਮਨ ਰਾਈਟ ਹੋ ਗਈ, ਆਮ ਜਨਰਲ ਆਪਾਂ ਚੱਲਦਾ ਸਾਡਾ ਸਾਰਾ ਕੁਝ ਬਹੁਤ ਸੋਹਣਾ ਚੱਲਦਾ, ਪਰ ਜੇ Protection of People Legal Right ਦਾ ਏਡੀ ਤਕੜੀ ਮੋਹਰ ਹੈ ਸਾਡੀ, ਇਹ ਸਿਵਲ ਕੋਰਟ ਦੀ ਇੱਕ ਮੋਹਰ ਆ। ਆਪਾਂ ਜਿੱਥੇ ਮਰਜ਼ੀ ਜਿਹੜਾ ਆਪਾਂ ਡਟ ਕੇ ਆਪਾਂ ਖਲੋ ਸਕਦੇ ਹਾਂ। ਆਪਾਂ ਨੂੰ ਗੌਰਮੈਂਟ ਨੇ ਲੋਕਾਂ ਦੇ ਫੈਸਲੇ ਕਰਨ ਦਾ ਹੱਕ ਦਿੱਤਾ। ਜੇ ਕਿਸੇ ਨਾਲ ਸਮਾਜ ਕੁਰੀਤੀਆਂ ਹੁੰਦੀਆਂ, ਉੱਤੇ ਆਵਾਜ਼ ਉਠਾਓ। ਜੇ ਕਿਸੇ ਨਾਲ ਕੋਈ ਧੱਕਾ ਹੁੰਦਾ, ਉੱਤੇ ਆਵਾਜ਼ ਉਠਾਓ। ਜੇ ਕਿਸੇ ਦਾ ਕੋਈ ਪ੍ਰੋਬਲਮ ਹੈ, ਕਿਸੇ ਨੂੰ ਕੋਈ ਫਸਿਆ, ਉਹਦਾ ਕੰਮ ਕਰਾਓ। ਜੇ ਕਿਸੇ ਦਾ ਕੋਈ ਹਸਪੀਟਲ 'ਚ ਦਾਖਲ ਹੈ, ਉਹਦਾ ਕੰਮ ਕਰਾਓ। ਇਹ ਆਪਾਂ ਜਿਹੜਾ ਵਾ ਕੋਈ ਵੀ ਕੰਮ ਜਿਹੜਾ ਸਾਰੇ ਕੰਮ ਆਪਾਂ ਕਰਾਉਣ ਦਾ ਸਾਨੂੰ ਅਧਿਕਾਰ ਹੈ, ਆਪਾਂ ਕਰਾ ਸਕਦੇ। ਸਾਨੂੰ ਜਿਹੜੀ ਪਾਵਰ ਦਿੱਤੀ, ਜ਼ਿੰਮੇਵਾਰੀ ਦਿੱਤੀ ਇੱਕ ਗੌਰਮੈਂਟ ਨੇ ਸਾਨੂੰ, ਸੈਂਟਰ ਵੱਲੋਂ ਜਿਹੜੀ ਇੱਕ ਗੌਰਮੈਂਟ ਨੇ ਜ਼ਿੰਮੇਵਾਰੀ ਦਿੱਤੀ ਆ, ਇਹਨੂੰ ਆਪਾਂ ਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਉਹ ਇਹ ਨਹੀਂ ਆ ਸਕਦਾ ਕਿ ਉਹ ਤੂੰ ਕੌਣ ਹੈ, ਇਹ ਗੱਲ ਨਹੀਂ ਕਹਿ ਸਕਦਾ ਸਾਨੂੰ। ਅਸੀਂ ਜਦੇ ਸਾਨੂੰ ਇੱਕ ਪਾਵਰ ਮਿਲੀ ਆ, ਸਾਨੂੰ ਇੱਕ ਅਥਾਰਟੀ ਮਿਲੀ ਆ, ਅਥਾਰਟੀ ਦੇ ਆਧਾਰ ਤੇ ਆਪਾਂ ਕਾਨੂੰਨ ਵਿੱਚ ਰਹਿ ਕੇ ਆਪਾਂ ਸਾਰੇ ਕੰਮ ਕਰਾ ਸਕਦੇ। ਸਾਨੂੰ ਇਹ ਨਹੀਂ ਕੋਈ ਕਹਿ ਸਕਦਾ ਦਫ਼ਤਰ ਦੇ ਵਿੱਚੋਂ ਵੀ ਤੁਸੀਂ ਜਾਓ ਜੀ, ਤੁਹਾਡਾ ਕੋਈ ਕੰਮ ਨਹੀਂ ਇੱਥੇ, ਇਹ ਨਹੀਂ ਗੱਲ ਨਹੀਂ ਕੋਈ ਕਹਿ ਸਕਦਾ। ਸਾਨੂੰ ਜਿਹੜੀ ਇੱਕ ਪਾਵਰ ਦੇ, ਜਿਹੜਾ ਤੁਹਾਨੂੰ ਇੱਕ I card ਹੈ ਨਾ ਜੀ, ਚਾਹੇ ਉਹ ਮੈਂਬਰ ਹੈ, ਚਾਹੇ ਉਹ ਵਾਈਸ ਪ੍ਰਧਾਨ ਹੈ, ਚਾਹੇ ਉਹ ਬਲਾਕ ਪ੍ਰਧਾਨ ਹੈ, ਚਾਹੇ ਉਹ ਜ਼ਿਲ੍ਹਾ ਪ੍ਰਧਾਨ ਹੈ, ਚਾਹੇ ਚੇਅਰਮੈਨ ਹੈ, ਕੋਈ ਵੀ ਹੈ, ਜਿਹਨੂੰ I card issue ਹੋ ਜਾਂਦਾ, ਉਹ ਇਸ ਨਾਲ ਜਿਹੜੀ ਸਿਵਲ ਕੋਰਟ ਦੀ ਜਿਹੜੀ ਆਪਣੀ ਜਿਹੜੀ Protection of People Legal Rights ਆ, ਉਹਦਾ ਇੱਕ ਹਿੱਸਾ ਬਣ ਜਾਂਦਾ। ਉਹ ਜਿਹੜਾ ਹਿੱਸਾ ਵਾ, ਉਹ ਛੋਟੀ ਗੱਲ ਨਹੀਂ ਹੈਗਾ, ਉਹ ਇੱਕ ਧਿਰ ਬਣ ਜਾਂਦਾ। ਉਹ ਸੈਂਟਰ ਗਵਰਨਮੈਂਟ ਦਾ, ਸੈਂਟਰ ਗਵਰਨਮੈਂਟ ਤੱਕ ਜਿਹੜਾ ਇੱਕ ਉਹ ਭਾਈਵਾਲ ਹੋ ਜਾਂਦਾ, ਕਿਉਂਕਿ ਉਹਨੂੰ I card ਜਿਹੜਾ ਇਸ਼ੂ ਕੀਤਾ, ਜਿੱਥੇ ਆਪਾਂ ਮੋਹਰ ਲਾ ਕੇ ਜਦੋਂ ਕਿਸੇ ਨੂੰ ਆਪਾਂ I card issue ਕਰ ਦਿੰਦੇ ਆ, ਇੱਕ ਪਾਵਰ ਮਿਲ ਜਾਂਦੀ।
ਵੀਰੋ, ਮੈਂ ਜ਼ਿਆਦੀਆਂ ਗੱਲਾਂ ਨਹੀਂ ਬਹੁਤੀਆਂ ਕਰਾਂਗਾ। ਮੈਂ ਤੁਹਾਨੂੰ ਇਹਦੇ ਬਾਰੇ ਇੱਕ ਚਾਨਣਾ ਪਾਇਆ ਕਿ Protection of People Legal Rights ਹੈ ਕੀ ਆ। ਜਿੱਥੇ ਵੀ ਕੰਮ ਨੇ ਸਾਡੇ, ਮੇਰਾ ਖਿਆਲ ਹੈ ਵੀ ਸ਼ਾਇਦ ਮੇਰੇ ਸਿਕਿਉਰਿਟੀ ਗਾਰਡ ਨੇ, ਇਹ ਵੀਰ ਹੋਣੀ ਸਾਰੇ, ਇਹ ਵੀ ਆ, ਸਾਰੇ ਸਿਕਿਉਰਿਟੀ ਗਾਰਡ ਨੇ, ਇਹ ਜਿਹੜੇ ਮੁੰਡੇ ਨੇ, ਇਹਨਾਂ ਸਾਰਿਆਂ ਨੂੰ ਪਤਾ। ਮੇਰਾ ਖਿਆਲ ਹੈ ਵੀ ਕਿਤੇ ਹੀ ਹੈ ਕੋਈ ਕੰਮ ਕਿਤੇ ਰੁਕ ਜਾਏ ਜ਼ਿੰਦਗੀ 'ਚ, ਮੇਰਾ ਕੰਮ ਸੱਚੇ ਪਾਤਸ਼ਾਹ ਵਾਹਿਗੁਰੂ ਨੇ, ਬਾਬੇ ਨਾਨਕ ਨੇ ਅਜੇ ਤੱਕ ਮੇਰਾ ਕੰਮ ਨਹੀਂ ਜੇ ਕਦੇ ਰੁਕਣ ਦਿੱਤਾ। ਮੈਂ ਜਿੱਥੇ ਕਰਦਾ, ਜਾਂ ਪਿਆਰ ਦੀ ਭਾਸ਼ਾ ਲਾ ਲਓ ਗੱਲ, ਮੈਂ ਤੇ ਐਸਐਚਓ ਏਐਸਆਈ ਨੂੰ ਟੈਲੀਫੋਨ ਕਰਨਾ ਨਾ, ਹਾਲਾਂਕਿ ਮੇਰੇ ਨਾਲ ਥਾਣੇਦਾਰ ਸਾਹਿਬ ਨੇ ਨਾਲ ਦੇਣ ਵਾਲੇ, ਤੇ ਇਹ ਵੀ ਮੈਨੂੰ ਫੋਨ ਫੜਾਉਂਦੇ ਨੇ ਵੀ ਭਾਜੀ ਤੁਸੀਂ ਕਿਉਂ, ਵੀ ਤੁਸੀਂ ਕਿਉਂ ਭਾਜੀ, ਇੱਕ ਮਿੰਟ ਆਹ ਮੋਟਰਸਾਈਕਲ ਕਿਹਦਾ ਘਿਰਿਆ ਜਾਂ ਫਲਾਨੀ ਕਾਰ ਘਿਰੀ ਜੇ। ਇੱਥੋਂ ਤੱਕ ਕਿ ਇੱਕ ਇਹ ਗੱਡੀ ਸੀ ਇੱਥੋਂ, ਅੱਜ ਜਿਹੜਾ ਪਿੱਛੇ ਮੇਲਾ ਸੀਗਾ, ਗੱਡੀ ਬਾਉਂਡ ਕਰਤੀ ਉਧਰ ਬਾਬੇ ਵਡਭਾਗ ਸਿੰਘ ਵੱਲ, ਬਾਉਂਡ ਕਰਨ ਲੱਗੇ, ਸਾਰਾ ਕੁਝ ਹੋ ਗਿਆ। ਤੇ ਇੱਥੋਂ ਮੈਂ ਟੈਲੀਫੋਨ ਕੀਤਾ, ਮੈਂ ਕਿਹਾ ਜੀ, ਮੈਂ ਨਾਲ ਇਹਨਾਂ ਨੇ ਮੈਨੂੰ ਜਿਹੜਾ ਚੇਅਰਮੈਨ ਨੂੰ ਥਾਪਿਆ ਨਾਲ Protection of People Legal Right ਦਾ, ਇਹਨਾਂ ਨੇ ਨਾਲ ਚੇਅਰਮੈਨ ਵੀ ਸਾਰੀ ਕਮੇਟੀ ਨੇ ਬਣਾਇਆ ਨਾਲ। ਇੱਥੋਂ ਟੈਲੀਫੋਨ ਕੀਤਾ ਜੀ, ਮੈਂ ਕਿਹਾ ਜੀ ਚੇਅਰਮੈਨ ਬੋਲਦਾ Protection of People Legal Right ਦੇ ਦਫ਼ਤਰੋਂ, ਕਾਨੂੰਨੀ ਅਧਿਕਾਰ ਸੁਰੱਖਿਆ ਦਫ਼ਤਰੋਂ। ਆਹ ਗੱਲਬਾਤ ਹੈ ਥਾਣੇਦਾਰ ਸਾਹਿਬ, ਨਹੀਂ ਇਹ ਗੱਡੀ ਨੂੰ ਬੰਦ ਨਾ ਕਦੇ ਕਰਿਓ, ਇਹ ਬੰਦਾ ਬਹੁਤ ਵਧੀਆ ਜੀ ਤੇ ਇਹਦਾ ਕੰਮ ਜਿਹੜਾ ਵਾ, ਇਹਨੂੰ ਗੱਡੀ ਜਿਹੜੀ ਇਹਨੂੰ ਗੱਡੀ ਦੇ ਦਿਓ, ਉਹਦਾ ਕੋਈ ਛੋਟਾ ਮੋਟਾ ਜੁਰਮਾਨਾ ਪਾਉਣਾ ਉਹ ਪਾ ਦਿਓ। ਉਹਨੇ ਕਿਹਾ, ਰੰਧਾਵਾ ਕਿਹਾ ਉਹਨੂੰ ਮੈਂ ਬੋਲਦਾ, ਉਹਨੇ ਕਿਹਾ ਰੰਧਾਵਾ ਸਾਹਿਬ ਠੀਕ ਆ, ਉਹਦਾ ਗੱਡੀ ਬਾਉਂਡ ਹੋ ਜਾਣੀ, ਸਾਰਾ ਕੁਝ ਹੋ ਜਾਣਾ, ਗੱਡੀ ਪਈ ਇੱਥੇ ਗਲ ਜਾਣੀ ਸੀ, ਪਰ ਤੁਹਾਡੇ ਕਹਿਣ ਤੇ ਜਿਹੜਾ ਆਪਾਂ ਗੱਡੀ ਛੱਡ ਦਿੰਦੇ ਆ, ਛੋਟਾ ਮੋਟਾ ਜੁਰਮਾਨਾ ਇਹਨੂੰ ਜਿਹੜਾ ਇਹ ਕਟਾਉਣਾ ਪਊਗਾ। ਮੈਂ ਜੀ ਕੋਈ ਛੋਟੇ ਮੋਟੇ 200-400, 500 ਦੀ ਕੋਈ ਗੱਲ ਨਹੀਂ, ਜਿੱਥੇ ਗੱਡੀ ਪਾਉਣ ਦੀ ਗੱਲ ਜੇ ਆ ਜਾਂਦੀ ਆ, ਉੱਥੇ ਛੋਟੇ ਮੋਟੇ ਜੁਰਮਾਨਾ ਦਾ ਕੋਈ ਮਾਇਨਾ ਨਹੀਂ ਰਖਾਉਂਦਾ। ਇਹ ਕਰਕੇ ਰੋਜ਼ ਕੰਮ ਆਪਾਂ ਜੰਮੇ ਸੇਵਾ ਲਈ ਆ। ਆਪਾਂ ਨੂੰ ਪਰਮਾਤਮਾ ਨੇ ਜਨਮ ਹੀ ਸੇਵਾ ਲਈ ਦਿੱਤਾ। ਜੋ ਮੈਂ ਜਨਮ ਹੈ, ਮੈਂ ਜ਼ਿੰਦਗੀ 'ਚ ਆਇਆ ਵਾਂ, ਜੋ ਮੈਂ ਹੋਸ਼ ਸੰਭਾਲੀ ਤੇ ਉਹ Protection People Legal Right ਤੋਂ ਹੁਣ ਆਇਆ, ਜੋ ਆਇਆ ਸੋ ਪੋਲੀਟੀਕਲ ਲਾਈਨ 'ਚ ਰਿਹਾ। ਇਹਦੇ ਵਿੱਚ ਹੀ ਮੈਂ ਐਸਜੀਪੀਸੀ ਲਈ ਇੱਕ ਇਲੈਕਸ਼ਨ ਲੜੀ, ਇਲੈਕਸ਼ਨ ਜਿੱਤਿਆ। ਇਹਨਾਂ ਵਿੱਚ ਹੋਰ ਕਈ ਇਲੈਕਸ਼ਨਾਂ, ਛੋਟੀ ਛੋਟੀਆਂ ਇਲੈਕਸ਼ਨ, ਕਈ ਤਰ੍ਹਾਂ ਦੀਆਂ ਇਲੈਕਸ਼ਨਾਂ ਹੁੰਦੀਆਂ, ਉਹ ਇਲੈਕਸ਼ਨਾਂ ਜਿੱਤੀਆਂ। ਗੁਰਦੁਆਰਾ ਨਾਨਕਸਰ ਵੇਰਕਾ ਦੀ ਇਲੈਕਸ਼ਨ ਹੈ, ਉਹ ਇਲੈਕਸ਼ਨ ਜਿੱਤ ਕੇ ਮੈਂ ਪ੍ਰੈਜ਼ੀਡੈਂਟ ਰਿਹਾ, 7 ਸਾਲ ਪ੍ਰੈਜ਼ੀਡੈਂਟ ਰਿਹਾ। 6-7 ਐਸਜੀਪੀਸੀ ਵੱਲੋਂ ਮੇਰੇ ਨਾਲ ਮੁਲਾਜ਼ਮ ਜਿਹੜੇ ਹਰ ਟਾਈਮ ਕਾਲੀ ਸਕਾਰਪੀਓ, ਲਾਲ ਬੱਤੀ ਸਰਕਾਰ ਸਾਡੀ ਸੀ ਉਦੋਂ ਅਕਾਲੀ ਦਲ ਦੀ, ਤੇ ਲਾ ਕੇ ਸਾਰਾ ਕੁਝ ਸਾਰਾ ਤੁਹਾਡਾ ਵੀਰ ਰੱਖ ਕੇ ਲੰਬੇ ਸਮੇਂ ਤੋਂ ਜਿਹੜਾ ਵਾ ਸੇਵਾ ਇਦਾਂ ਹੀ ਵੀਆਈਪੀ ਕੋਟੇ 'ਚ ਹੀ ਜਿਹੜਾ ਕਰ 10 ਸਾਲ ਤੋਂ ਮੈਨੂੰ ਸਿਕਿਉਰਿਟੀ ਮਿਲੀ ਹੈ। ਤੇ ਵੀਆਈਪੀ ਕੋਟੇ 'ਚ ਸ਼ੁਰੂ ਤੋਂ ਮੈਂ ਕੰਮ ਕਰਦਾ ਰਿਹਾ, ਪਰ ਵੀਆਈਪੀ ਹੋਣ ਦੇ ਨਾਤੇ ਵੀ ਕਦੀ ਵੀ ਕਿਸੇ ਨਾਲ ਕਿਸੇ ਨੂੰ ਮੈਂ ਇਹ ਮਹਿਸੂਸ ਨਹੀਂ ਹੋਣ ਦਿੱਤਾ ਵੀ ਮੈਂ ਵੀਆਈਪੀ। ਮੈਂ ਜਿੱਥੇ ਵੀ ਜਾਂਦਾ ਬਹੁਤ ਨਿਮਾਣਾ ਸਿੱਖ ਬਣ ਕੇ ਜਾਂਦਾ, ਨਿਮਾਣਾ ਆਰਮੀ ਬਣ ਕੇ ਜਾਂਦਾ। ਮੈਂ ਕਦੇ ਵੀ ਬਹੁਤ ਜ਼ਿਆਦਾ ਮੁੱਛਾਂ ਨੂੰ ਵੱਟ ਚਾੜ੍ਹ ਕੇ ਜਾਂ ਲੱਤ ਤੇ ਲੱਤ ਰੱਖ ਕੇ ਜਾ ਕੇ ਨਹੀਂ ਮੈਂ ਬਹਿੰਦਾ। ਮੈਂ ਜਿੱਥੇ ਬਹਿਣਾ ਬਿਲਕੁਲ ਜਿਹੜਾ ਜਿੰਨੇ ਭਾਵੇਂ ਉਹਦਾ 100 ਬੰਦਾ ਬੈਠਾ, 50 ਬੰਦਾ ਬੈਠੇ ਆ, ਜਿੱਥੇ ਬਹਿਣਾ ਉੱਥੇ ਉਹਨਾਂ ਦੇ ਵਿੱਚ ਉਦਾਂ ਦਾ ਹੀ ਬਣ ਕੇ ਬਹਿਣਾ, ਆਪਾਂ ਨਿਮਾਣੇ ਬਣ ਕੇ ਬਹਿਣਾ।
ਠੀਕ ਹੈ ਜੀ। ਉਹਦੇ ਵਿੱਚ ਇਹ ਨਹੀਂ ਹੈਗਾ ਵੀ ਕਈਆਂ ਦੇ ਵਿੱਚ ਹੁੰਦਾ ਵੀ ਮੇਰੇ ਨਾਲ ਸਿਕਿਉਰਟੀਆਂ ਨੇ, ਮੈਂ ਗੱਡੀਆਂ 'ਚ ਘੁੰਮਦਾ ਜਾਂ ਮੈਂ ਉਹ ਆ, ਮੇਰੀ ਸਰਕਾਰੀ ਦਰਬਾਰੇ ਬੜੀ ਚੱਲਦੀ ਹੈ ਤੇ ਆਪਾਂ ਜਿਹੜੀ ਆ ਨਾਲੇ ਤੇ ਉਹ ਨਹੀਂ। ਆਪਾਂ ਭਾਜੀ ਜੰਮੇ, ਮੈਂ ਪਹਿਲਾਂ ਲਫ਼ਜ਼ ਬੋਲਿਆ ਸੀ ਵੀ ਆਪਾਂ ਜੰਮੇ ਸੇਵਾ ਲਈ ਆ, ਸੇਵਾ ਹੀ ਕਰਦੇ ਰਹਿਣਾ। ਤੇ ਇਸ ਕਰਕੇ ਜਿਹੜਾ ਵਾ ਸੇਵਾ ਜਿਹੜੀ ਆ ਸਾਡੇ ਪਰਮਾਤਮਾ ਨੇ ਸਾਡੇ ਹਿੱਸੇ ਦਿੱਤੀ ਆ। ਤੇ ਇਹ ਜਿਹੜੀ Protection of People Legal Rights ਵੀ ਅੱਜ ਸਾਡੇ ਮੈਂਬਰ ਬਣੇ ਹੋ, ਬੜੇ ਸਤਿਕਾਰਯੋਗ ਅਹੁਦਿਆਂ ਦੇ ਉੱਤੇ ਤੁਸੀਂ ਬੈਠੇ ਹੋ। ਹੁਣ ਬਰਸਾਲ ਸਾਹਿਬ ਪੰਜਾਬ ਪ੍ਰਧਾਨ ਨੇ, ਸਰਦਾਰ ਕੁਲਦੀਪ ਸਿੰਘ ਜੀ ਨਾਲੇ ਦੇ, ਜੱਸਲ ਸਾਹਿਬ ਜਿਹੜੇ ਨਾਲੇ ਦੇ, ਇਹ ਵੀ ਪੰਜਾਬ ਪ੍ਰਧਾਨ ਨੇ ਆਪਣਾ ਐਂਟੀ ਕ੍ਰਾਈਮ ਦੇ। ਫਿਰ ਹੋਰ ਮੇਰੇ ਵੀਰ ਮਨਵੀਰ, ਆਪਣਾ ਹਰਵਿੰਦਰ ਸਿੰਘ ਜੀ, ਕਾਨੂੰਗੋ ਸਾਹਿਬ, ਸਾਰੇ ਵੀਰ ਜਿੰਨੇ, ਸਾਰੇ ਪਰਮਜੀਤ ਹੋਣੀ, ਅਮਨਦੀਪ ਹੋਣੀ, ਸਾਰੇ ਆਪਣੇ ਡਾਕਟਰ ਸਾਹਿਬ ਹੋਣੀ, ਸਾਰੇ ਵੀਰ ਜਿਹੜੇ ਐਡੀ ਦੂਰੋਂ ਤੁਸੀਂ ਆਏ ਹੋ ਚੱਲ ਕੇ, ਕੁਝ ਆਸ ਲੈ ਕੇ ਆਏ ਹੋ। ਇਹ ਕਰਕੇ ਮੈਂ ਤੁਹਾਨੂੰ ਇਸ ਗੱਲ ਦੀ ਆਸ ਦਵਾਉਣਾ, ਜਿੱਥੇ ਕਿਤੇ ਸਾਡੀ ਲੋੜ ਪੈਂਦੀ ਆ, ਜਿੱਥੇ ਕਿਤੇ ਲੋੜ ਪੈਂਦੀ ਆ, ਉੱਥੇ ਤੁਹਾਡੇ ਨਾਲ ਹੀ ਖੜੇ ਆ। ਉਹ ਹਰ ਵੇਲੇ 24 ਘੰਟੇ ਖੜੇ ਆ, ਜਿੱਥੇ ਮਰਜ਼ੀ ਯਾਦ ਕਰਦੇ ਹੋ, ਖੜੇ ਆ ਔਰ ਖੜੇ ਵੀ ਚਟਾਨ ਵਾਂਗ ਆ, ਇੱਟ ਵਾਂਗ ਖੜੇ ਹੋਵਾਂਗੇ, ਪੱਥਰ ਵਾਂਗ ਤੁਹਾਨੂੰ ਇੱਟ ਦਾ ਬਾਅਦ ਪੱਥਰ ਵਾਂਗ ਜਵਾਬ ਦਵਾਂਗੇ ਕਾਨੂੰਨ 'ਚ ਰਹਿ ਕੇ। ਕੋਈ ਕੰਮ ਨਹੀਂ ਅੜਨ ਦੇਵਾਂਗੇ। ਤੁਸੀਂ ਮੈਨੂੰ ਕੰਮ ਦਾ ਦੱਸੋ, ਟੈਲੀਫੋਨ ਤੇ ਇੱਥੇ ਦੱਸੋ, ਟੈਲੀਫੋਨ ਕਰਦਾ ਜੀ ਆਹ ਫਲਾਣਾ ਕੰਮ ਹੈ, ਜੇ ਨਾ ਤੁਹਾਡਾ ਫਿਰ ਗੱਲ ਕਰੋ। ਠੀਕ ਆ, ਸਾਰੇ ਕੰਮ ਕਿਸੇ ਦੇ ਵੀ ਨਹੀਂ ਹੁੰਦੇ ਕਿਸੇ ਵੇਲੇ। ਮੈਂ ਅੱਗੇ ਵੀ ਗੱਲ ਹਾਸੇ ਹਾਸੇ 'ਚ ਕਹੀ ਵੀ ਸਾਰੇ ਕੰਮ ਤੇ ਬਾਦਲ ਸਾਹਿਬ ਦੇ ਵੀ ਨਹੀਂ ਹੁੰਦੇ, ਸਾਰੇ ਕੰਮ ਅੱਜ ਭਗਵੰਤ ਮਾਨ ਦੇ ਵੀ ਨਹੀਂ ਹੁੰਦੇ, ਉਹਨਾਂ 'ਚ ਵੀ ਕਈ ਰੋਕਾਂ ਲੱਗ ਜਾਂਦੀਆਂ ਨੇ। ਪਰ ਸਾਡੇ ਕੰਮ ਤਕਰੀਬਨ ਸਤਿਗੁਰੂ ਦੀ ਕਿਰਪਾ, ਗੁਰੂ ਰਾਮਦਾਸ ਦੀ, ਉਸ ਕਲਗੀਆਂ ਵਾਲੇ ਦੀ, ਬਾਬੇ ਨਾਨਕ ਦੀ ਕਿਰਪਾ ਸਾਡੇ ਉੱਤੇ। ਸਾਡੇ ਕੰਮ ਪਤਾ ਨਹੀਂ ਕੀ ਗੱਲ ਹੈ, ਸਾਡੇ ਕੰਮ ਹੀ ਉਸ ਲੈਵਲ ਦੇ ਹੁੰਦੇ ਆ, ਪਰ ਸਾਡੇ ਕੰਮ ਹੁੰਦੇ। ਇਹ ਕਰਕੇ ਤੁਸੀਂ ਸਾਰੇ ਵੀਰ ਪਹੁੰਚੇ ਹੋ, ਬੜੇ ਸਤਿਕਾਰਯੋਗ ਹੋ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਮੈਂ ਆਖਦਾ। ਤੇ ਤੁਸੀਂ ਜਿਹੜੇ ਆ ਤਕੜੇ ਹੋ ਕੇ ਹੱਲਾ ਮਾਰ ਕੇ ਸਾਰੇ ਜਣੇ ਜਿਹੜੇ ਆ ਆਪਣਾ Protection People Legal Rights ਕੰਮ ਕਰੋ। ਤੁਹਾਡਾ ਜਿਹੜਾ ਵਾ, ਜਿਹਦੀ Protection of People Legal Rights ਕੰਮ ਕਰਦੇ, ਇੱਕ ਸਿਵਲ ਕੋਰਟ ਦੇ ਵਿੱਚ ਕੰਮ ਕਰਨਾ, ਇਹ 'ਚ ਤੁਹਾਡਾ ਮਾਣ ਵਧੂਗਾ, ਸਰਕਾਰੀ ਦਰਬਾਰੇ ਹਰ ਜਗ੍ਹਾ ਮਾਣ ਵਧੂਗਾ। ਇੱਥੇ ਕੋਈ ਕਿਸੇ ਨੂੰ ਸਾਨੂੰ ਕੋਈ ਕਿੰਤੂ ਪਰੰਤੂ ਨਹੀਂ ਕਰ ਸਕਦਾ। ਇੰਨੇ ਕੁ ਗੱਲਾਂ ਕਰਦਾ ਮੈਂ ਖਿਮਾ ਦਾ ਜਾਚਕ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਮੈਂ ਵੀ ਸੁਬਾਹ ਨਾ 9 ਵਜੇ ਦਫ਼ਤਰ, ਮੇਰੇ ਦਫ਼ਤਰ ਹੁੰਦਾ ਸੀ, ਚੜ੍ਹਨ ਲੱਗਿਆ ਪੌੜੀਆਂ।
ਹਾਂ।
ਤੇ ਮੈਨੂੰ ਇੱਕ ਨਾ ਮਤਲਬ ਫੋਨ ਗਿਆ। ਹਾਂਜੀ ਪਟਵਾਰੀ ਸਾਹਿਬ, ਤੁਸੀਂ ਕੰਮ ਨਹੀਂ ਕਰਦੇ। ਮੈਂ ਕਿਹਾ, ਕਿਹੜਾ ਕੰਮ ਨਹੀਂ ਕਰਦੇ? ਭਾਈ ਬੰਦੇ ਤੁਹਾਡੇ ਕੋਲੇ ਖੜੇ ਆ। ਮੈਂ ਨਿਗਾਹ ਮਾਰੀ, ਕੋਈ ਹੈ ਨਹੀਂ।
ਅੱਛਾ।
ਮੈਂ ਕਿਹਾ, ਦੱਸੋ ਤਾਂ ਸਹੀ ਵੀ ਕਿਹਦਾ ਨਹੀਂ ਕੰਮ ਕਰਦੇ? ਤੁਸੀਂ ਕੰਮ ਨਹੀਂ ਕਰਦੇ। ਮੈਂ ਕਿਹਾ, ਦੱਸੋ ਤਾਂ ਸਹੀ ਕਿਹਦਾ ਨਹੀਂ ਕਰਦੇ?
ਕਿਹਦਾ ਨਹੀਂ ਕਰਦੇ?
ਬੰਦੇ ਕੋਲੇ ਖੜੇ ਆ। ਮੈਂ ਕਿਹਾ, ਜੀ ਬੰਦੇ ਮੇਰੇ ਕੋਲ ਤਾਂ ਕੋਈ ਹੈ ਨਹੀਂ। ਹਾਂ। ਹਾਂਜੀ। ਮੈਂ ਕਿਹਾ ਜੀ ਨਾਂ ਦੱਸ ਦਿਓ। ਕਹਿੰਦੇ ਨਾਂ ਦਾ ਤਾਂ ਮੈਨੂੰ ਪਤਾ ਨਹੀਂ। ਮੈਂ ਕਿਹਾ ਕੰਮ ਦੱਸ ਦਿਓ। ਕਹਿੰਦੇ ਕੰਮ ਦਾ ਮੈਨੂੰ ਪਤਾ। ਮੈਂ ਕਿਹਾ ਕੌਣ ਬੋਲਦੇ? ਮੈਂ ਫਲਾਣਾ ਜਥੇਦਾਰ ਅੰਮ੍ਰਿਤਸਰ ਤੋਂ ਬੋਲਦਾ।
ਮੈਂ ਕਿਹਾ ਜੀ ਇੱਕ ਰਿਕਵੈਸਟ ਕਰਾਂ। ਕਹਿੰਦਾ ਦੱਸ। ਮੈਂ ਕਿਹਾ ਆਪਦੀ ਪਾਰਟੀ ਦਾ ਜਨਾਜ਼ਾ ਕਿਉਂ ਕੱਢਦਾ? ਤੈਨੂੰ ਪਤਾ ਨਹੀਂ, ਕੰਮ ਦਾ ਪਤਾ ਨਹੀਂ।
ਹਾਂ, ਤੇ
ਤੈਨੂੰ ਬੰਦੇ ਦਾ ਨਾਂ ਦਾ ਪਤਾ ਤੈਨੂੰ ਇਹ ਨਹੀਂ ਪਤਾ ਮੈਂ ਕਰਾਉਣਾ ਕੀ ਆ।
ਨਹੀਂ, ਬਿਲਕੁਲ।
ਹਾਂ। ਕਰਾਉਣਾ ਸੀ ਕੋਈ ਮਤਲਬ ਨਾ, ਉਹ ਕ੍ਰਿਸਚੀਅਨ ਦਾ ਸਰਟੀਫਿਕੇਟ ਬਣਾਉਣਾ ਚਾਹੁੰਦਾ ਸੀ, ਹੈ ਝੂਠ ਕਰ। ਮੈਂ ਜਵਾਬ ਮੈਨੂੰ ਇਹ ਗੱਲ ਕਹਿਣੀ।
ਜਵਾਬ
ਮੇਰਾ ਕਹਿਣ ਦਾ ਭਾਵ, ਸਿਮਰਜੀਤ ਬੈਂਸ ਹੋਣੀ, ਉਹ ਪੰਜਾਬ ਕੀ ਆ, ਇੰਡੀਆ ਦੇ ਵਿੱਚ ਮਸ਼ਹੂਰ ਹੋ ਗਏ। ਕੀ ਗੁਣ ਕੀ? ਉਹਨੂੰ ਸਾਰਾ ਮਤਲਬ ਸਾਰੇ ਬੰਦੇ ਇੱਕੋ ਗੱਲ ਨੂੰ ਜਾਣਦੇ ਨਹੀਂ ਹੁੰਦੇ, ਕੋਈ ਕਿਸੇ ਬਾਰੇ ਕੋਈ ਨੌਲੇਜ ਨਹੀਂ ਹੁੰਦੀ। ਉਹਨਾਂ ਨੇ ਕੰਮ ਕਹਿਣਾ ਕਿਸੇ ਬੰਦੇ ਨੂੰ, ਜੇ ਕੋਈ ਮੂਹਰੇ ਜਵਾਬ ਦਿੱਤਾ ਵੀ ਨਹੀਂ, ਆਏਂ ਨਹੀਂ ਹੋ ਸਕਦਾ, ਉਹਨੇ ਕਹਿਣਾ ਠੀਕ ਹੈ ਜੀ, ਓਕੇ ਜੀ। ਉਹਨਾਂ ਨੇ ਉਸ ਮਹਿਕਮੇ ਦੇ ਬੰਦੇ ਤੋਂ ਫਿਰ ਪੁੱਛਣਾ ਵੀ ਆਹ ਕੰਮ ਕਿਵੇਂ ਹੋਊਗਾ। ਹਾਂ। ਠੀਕ ਹੈ ਨਾ? ਉਹਦੀ ਸਾਰੀ ਨੌਲੇਜ ਲੈ ਕੇ ਦੁਬਾਰਾ ਫਿਰ ਗੱਲ ਕਰ।
ਦੁਬਾਰਾ ਫੇਰ ਗੱਲ।
ਫਿਰ ਉਹ ਬੰਦਾ ਜੇ ਤਾਂ ਗੱਲ ਚੀਜ਼ ਆ, ਮੂਹਰਲਾ ਬੰਦਾ ਸਹੀ ਗੱਲ ਕਹਿ ਰਿਹਾ, ਫਿਰ ਤਾਂ ਚੁੱਪ ਆ। ਤੇ ਨਹੀਂ, ਉਹਨੂੰ ਦੁਬਾਰਾ ਫਿਰ ਗੱਲ ਕਰਨੀ ਵੀ ਤੂੰ ਭਾਈ ਕਰਦਾ ਆਪਦਾ। ਹਾਂ। ਇਸ ਕਰਕੇ ਹੁਣ ਨਵੀਂ ਸਾਡੀ ਮੀਟਿੰਗ ਵੀ ਹੋਈ ਆ, ਐਨਰਜੀ ਵੀ ਬਹੁਤ ਮਿਲ ਗਈ ਆ। ਹਾਂ। ਸਾਡੇ ਬੰਦਿਆਂ ਨਾਲ ਵੀ ਇਹ ਗੱਲਾਂ ਹੋਣੀਆਂ ਵੀ ਜਿੱਥੇ ਕਿਸੇ ਦਫ਼ਤਰ ਦੇ ਵਿੱਚ ਜਾਣਾ, ਪਹਿਲਾਂ ਸਾਨੂੰ ਉਸ ਕੰਮ ਦੀ ਨੌਲੇਜ ਹੋਣੀ ਚਾਹੀਦੀ ਹੈ। ਠੀਕ ਆ, ਇਹ ਨਾ ਹੋਵੇ ਵੀ ਅਸੀਂ ਠੀਕ ਆ ਵੀ ਜਿਹੜਾ ਸਾਡੀ ਸਿਫਾਰਸ਼ ਕਰਦੇ ਆ, ਅਸੀਂ ਉਹਦੀ ਵੀ ਬੇਇੱਜ਼ਤੀ ਕਰਾਤੀ। ਠੀਕ ਹੈ ਨਾ? ਇਸ ਕਰਕੇ ਸਾਨੂੰ ਸਾਰੇ ਉਸ ਕੰਮ ਦੇ ਬਾਰੇ ਨੌਲੇਜ ਲੈ ਕੇ, ਜੇ ਆਪ ਨੂੰ ਨਹੀਂ ਪਤਾ ਕਿਸੇ ਭੈਣ
ਥੋੜ੍ਹੀ ਬਹੁਤੀ ਕੋਈ ਕਸਰ ਹੋਵੇ ਨੌਲੇਜ ਦੀ ਤੇ ਤੁਸੀਂ ਪ੍ਰੋਟੈਕਸ਼ਨ ਆਫ ਪੀਪਲ ਲੀਗਲ ਰਾਈਟ ਜਿਹੜੀ ਹੈ ਨਾ, ਖੋਲੋ ਤੇ YouTube ਤੇ ਖੋਲੋ, ਪ੍ਰੋਟੈਕਸ਼ਨ ਆਫ ਪੀਪਲ, ਸਾਰਾ ਆ ਜਾਊਗਾ ਸਾਡਾ, ਮਤਲਬ ਉਹਦੇ ਉੱਤੇ।
ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਦੋ ਲਾਈਨਾਂ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੋ ਉਚਾਰਨ ਕੀਤੀਆਂ ਹੋਈਆਂ, ਜਿਹੜਾ ਕਿ ਸਕੂਲਾਂ ਦੇ ਵਿੱਚ ਵੀ ਸਾਨੂੰ ਪ੍ਰਾਰਥਨਾ ਦੇ ਤੌਰ ਤੇ ਪੜ੍ਹਾਇਆ ਜਾਂਦਾ ਸੀ, ਸਾਨੂੰ ਕਹਾਈ ਜਾਂਦੀ ਸੀ, ਉਹ ਦੋ ਲਾਈਨਾਂ ਪਹਿਲਾਂ ਬੋਲਾਂਗੇ। ਦੇਸ਼ ਵਾਵਰ ਮੋਹਿ ਹੈ, ਸ਼ੁਭ ਕਰਮਨ ਤੇ ਕਬਹੂੰ ਨ ਟਰੋ। ਨਾ ਡਰੋ ਅਰ ਸੋ ਜਬ ਜਾਏ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅੱਜ ਇਸ ਪਵਿੱਤਰ ਨਗਰੀ ਦੇ ਵਿੱਚ ਗੁਰੂ ਰਾਮਦਾਸ ਮਹਾਰਾਜ ਦੀ ਇਸ ਨਗਰੀ ਦੇ ਵਿੱਚ 52 ਤਰ੍ਹਾਂ ਦੇ ਅਲੱਗ-ਅਲੱਗ ਤਰ੍ਹਾਂ ਦੇ ਕਿੱਤਿਆਂ ਦੇ ਜਿਹੜੇ ਮਾਹਰ ਬੰਦੇ ਸੀਗੇ, ਉਹ ਲਿਆਂਦੇ ਗਏ ਇੱਥੇ। ਇੱਥੇ ਹਰ ਤਰ੍ਹਾਂ ਨਾਲ ਇੱਥੋਂ ਦਾ ਜਿਹੜਾ ਵਪਾਰ ਸੀ, ਉਹ ਪ੍ਰਫੁੱਲਤ ਹੋਇਆ ਇੱਥੇ।
ਹੁਣ ਵੀ ਜਿਹੜੀਆਂ ਸੜਕਾਂ ਬਣ ਰਹੀਆਂ ਸਾਰੀਆਂ ਇੱਥੇ, ਜਿਹੜੀਆਂ ਨੈਸ਼ਨਲ ਲੈਵਲ ਦੀਆਂ ਸਾਰੀਆਂ ਸੜਕਾਂ ਬਣ ਰਹੀਆਂ, ਉਹਨਾਂ ਦਾ ਟੱਚ ਜਿਹੜਾ ਬਣਦਾ ਹੈਗਾ ਅੰਮ੍ਰਿਤਸਰ ਹੀ ਬਣਦਾ ਹੈਗਾ, ਕਿਤੇ ਇੰਡੀਆ 'ਚ ਨਹੀਂ ਬਣਦਾ। ਤੇ ਇਸ ਵੇਲੇ ਪੰਜਾਬ ਸਰਕਾਰ ਜਿਹੜੀ ਹੈਗੀ ਆ, ਉਹ ਜਿਹੜੇ ਜ਼ਿਮੀਂਦਾਰਾਂ ਦੇ ਜ਼ਮੀਨਾਂ ਨੂੰ ਪਈ ਹੋਈ ਆ। ਤੋ ਸੱਚ ਦੀ ਆਵਾਜ਼ ਉਠਾਉਣਾ ਸਾਡਾ ਕੰਮ ਹੈ। ਪੂਰੀ ਦੁਨੀਆ ਦੇ ਵਿੱਚ ਅਸੀਂ ਵੀ ਟੂਰ ਲਗਾਉਂਦੇ ਹੈਗੇ ਆ, ਜਿੱਥੇ ਜਿੱਥੇ ਵੀ ਕਿਸੇ ਨਾਲ ਕੋਈ ਧੱਕਾ ਹੁੰਦਾ, ਅਸੀਂ ਨਾਲ ਖੜ੍ਹਦੇ ਹਾਂ। ਜਿੱਥੋਂ ਤੱਕ ਹੋ ਸਕਦਾ ਅਸੀਂ ਕੰਮ ਵੀ ਕਰਵਾਉਂਦੇ ਹਾਂ ਸਾਰੇ ਜਾ ਕੇ। ਅੱਜ ਮੈਨੂੰ ਬਹੁਤ ਵੱਡੀ ਖੁਸ਼ੀ ਹੋਈ ਜਦੋਂ ਰੰਧਾਵਾ ਸਾਹਿਬ ਨੂੰ ਮਿਲੇ ਅਸੀਂ, ਤੇ ਰੱਬ ਵਰਗੀਆਂ ਰੂਹਾਂ, ਦਰਵੇਸ਼ ਰੂਹਾਂ ਜਿਹੜੀਆਂ ਸਾਨੂੰ ਅੱਜ ਇਹਨਾਂ ਨੇ ਦਰਸ਼ਨ ਕਰਾਏ ਇਹਨਾਂ ਨੇ ਸਾਰਿਆਂ ਦੇ, ਮੇਰੇ ਵੀਰਾਂ ਦੇ। ਇਹ ਬਹੁਤ ਹੀ ਇੱਕ ਕਾਰਵਾਂ ਅਸੀਂ ਬਣਾ ਕੇ ਚੱਲਣਾ ਅੱਗੇ। ਜਿਹੜੀ ਵੀ ਸਾਡੀ ਡਿਊਟੀ ਤੁਸੀਂ ਲਗਾਓਗੇ, ਪੂਰੀ ਇੰਡੀਆ ਦੇ ਵਿੱਚੋਂ ਤੁਹਾਨੂੰ ਅਸੀਂ ਮੈਂਬਰ ਦਿਆਂਗੇ ਔਰ ਵਧੀਆ ਤੋਂ ਵਧੀਆ ਬੰਦੇ ਅਸੀਂ ਤੁਹਾਡੇ ਨਾਲ ਜੋੜਾਂਗੇ ਅਸੀਂ। ਇੰਨਾ ਅਸੀਂ ਕਰ ਸਕਦੇ ਹਾਂ।
ਸਾਰੇ ਸ਼ਾਮਲ ਹੋਏ ਜਗਰਾਉਂ ਤੋਂ ਸਾਡੇ ਵੀਰ ਬਰਸਾਲ ਜੀ ਦੀ ਰਹਿਨੁਮਾਈ ਦੇ ਹੇਠ, ਉਹਨਾਂ ਦਾ ਸਾਰਿਆਂ ਦੇ ਆਉਣ ਤੋਂ ਪਹਿਲਾਂ ਜੀ ਆਇਆਂ, welcome, welcome ਗੁਰੂ ਦੀ ਨਗਰੀ ਤੇ ਤੁਸੀਂ ਆਏ ਹੋ ਔਰ ਆਪਣੇ ਆਪਣੇ ਵਿਚਾਰ ਸਾਂਝੇ ਕਰਨ ਲਈ। ਮੈਂ ਗੱਲ ਕਰ ਰਹੀ ਹਾਂ ਵੀ ਅਸੀਂ ਨਾ, ਜਦੋਂ ਮੇਰਾ ਵਿਆਹ ਹੋਇਆ ਸੀ ਨਾ, ਅਸੀਂ ਮੈਡੀਕਲ ਲਾਈਨ 'ਚ ਕਿਤੇ ਜਾਈਦਾ ਸੀ ਤੇ ਸਾਨੂੰ ਨਵੀਂ ਨਵੀਂ ਤਕਨੀਕ ਆਈਆਂ ਆਪਣੇ ਇੰਡੀਆ ਦੇ ਵਿੱਚ, ਸਾਨੂੰ ਨਾਮ ਨਹੀਂ ਸੀ ਲੈਣੇ ਆਉਂਦੇ। ਤੇ ਫਿਰ ਅਲਟਰਾਸਾਊਂਡ ਵੀ ਸਾਨੂੰ ਕਹਿਣਾ ਨਹੀਂ ਸੀ ਆਉਂਦਾ। ਮੈਨੂੰ ਲਵ ਭਾਈ ਦੀ ਜੋ ਗੱਲਾਂ ਕੀਤੀਆਂ ਨਾ, ਮੈਂ ਉਹਦੇ ਤੋਂ ਇੱਕ ਅੰਦਾਜ਼ਾ ਕੱਢਣ ਲੱਗੀ ਹਾਂ ਕਿ ਕਿੰਨੀ ਜਲਦੀ ਕਿਹੜੀ ਚੀਜ਼ ਇੰਪਰੂਵਮੈਂਟ ਹੁੰਦੀ ਹੈ। ਜਦੋਂ ਕੰਪਿਊਟਰ ਤਿਆਰ ਹੋਇਆ ਤਾਂ ਅਸੀਂ ਹੱਸਦੇ ਹੁੰਦੇ ਹਾਂ ਕਿ ਕੰਪਿਊਟਰ ਕੀ ਸ਼ੈ ਹੈਗੀ ਹੈ। ਛੋਟੇ ਛੋਟੇ ਅਸੀਂ ਸੁਣੀ ਸੀ, ਸਾਰਿਆਂ ਨੂੰ ਪਤਾ ਹੋਣਾ ਇਸ ਗੱਲ ਦਾ ਕਿ ਕੰਪਿਊਟਰ ਕਹਿੰਦੇ ਬੜੀ ਵੱਡੀ ਚੀਜ਼ ਹੈ, ਬੜੇ ਆਂਹਦੇ 100 ਬੰਦੇ ਦਾ ਦਿਮਾਗ ਇਕੱਠਾ ਕੀਤਾ ਹੋਇਆ ਉਹਦੇ 'ਚ। ਕੋਈ ਆਪਣੇ ਹਿਸਾਬ ਨਾਲ ਸੋਚਦਾ ਹੋਵੇ ਵੱਢ ਕੇ ਕੀਤਾ ਜਾਂ ਕਿੱਦਾਂ ਕੀਤਾ, ਜੋ ਵੀ ਹੈ, ਇੱਕ ਟੈਕਨੀਕਲ ਪੁਆਇੰਟ ਹੁੰਦੇ ਔਰ ਸਾਡੀ ਇੱਕ ਦੂਜੇ ਨੂੰ ਸਮਝਾਉਣ ਦੀ ਇੱਕ ਲੈਂਗੁਏਜ ਹੁੰਦੀ ਹੈ, ਇੱਕ ਦੂਜੇ ਨੂੰ ਕਹਿਣ ਦੀ। ਉਹ ਚੀਜ਼ ਹੈ ਵੀ ਇਹ ਵੀ ਇੱਕ ਯੂਨਿਟ ਹੈ ਸਾਡਾ। ਅਸੀਂ ਸਾਰੇ ਪਰਿਵਾਰ ਜਿੰਨੇ ਮੈਂਬਰਸ ਇਕੱਠੇ ਹੋਏ ਹਾਂ, ਹਰ ਬੰਦੇ ਨੇ ਆਪਣੇ ਆਪਣੇ ਦਿਮਾਗ ਦੀ ਗੱਲ, ਆਪਣੇ ਦਿਲ ਦੀ ਗੱਲ ਆਪਣੇ ਤਰੀਕੇ ਨਾਲ ਸਮਾਜ ਵਿੱਚ ਰੱਖਣ ਦੀ ਕੋਸ਼ਿਸ਼ ਕਰਦਾ। ਕੋਈ ਇੱਕ ਮੁੱਦਾ ਸੋਚਦਾ, ਯਾਰ ਮੈਂ ਇਸ ਲੈਵਲ ਦਾ ਕੰਮ ਕਰਾਂ, ਮੈਨੂੰ ਵਧੀਆ ਲੱਗਦਾ। ਜਿੱਦਾਂ ਲਵ ਜੀ ਨੇ ਕਿਹਾ ਵੀ ਮੇਰਾ ਮਨ ਆ ਕਿ ਸਾਡਾ ਪੰਜਾਬ, ਸਾਡਾ ਪਿੰਡ, ਸਾਡਾ ਸਮਾਜ, ਸਾਡਾ ਸ਼ਹਿਰ ਹਰਿਆ ਭਰਿਆ ਹੋ ਜਾਵੇ। ਔਰ ਅਸੀਂ ਜਿਹੜੀਆਂ ਇੰਨੀਆਂ ਬਿਮਾਰੀਆਂ ਨਾਲ ਲੜ ਰਹੇ ਹਾਂ, ਡਾਕਟਰਾਂ ਦੀਆਂ ਜੇਬਾਂ ਭਰਦੇ ਪਏ ਹਾਂ, ਤੁਸੀਂ ਇੱਕ ਗੱਲ ਨੋਟ ਕਰਿਓ, ਅੱਜ ਪੰਜਾਬ ਦੇ ਵਿੱਚ ਪੈਲਸਾਂ ਨਾਲੋਂ ਵੱਧ ਹੌਸਪੀਟਲ ਬਣ ਗਏ ਆ।
ਇਹ ਵੀ ਤੇ ਲਾਈਨ ਚੂਜ਼ ਕਰ ਲਈ ਹੈ ਨਾ ਕਿਸੇ ਨੇ ਆਪਣੇ ਪ੍ਰੋਫੈਸ਼ਨਲ ਦੀ, ਇੱਕ ਇਨਕਮ ਸੋਰਸ ਹੈ। ਵੀ ਤੁਸੀਂ ਪ੍ਰਾਈਵੇਟ ਹਸਪੀਟਲ ਚੱਲ ਜਾਓ, ਚਾਹੇ ਚੱਲ ਜਾਓ ਸਰਕਾਰੀ, ਮੇਲਾ ਹੀ ਲੱਗਾ।
ਬੁੱਚੜਖਾਨੇ ਨੇ ਜੀ, ਬੁੱਚੜਖਾਨੇ।
ਬੁੱਚੜਖਾਨੇ ਬਣੇ ਹੋਏ ਆ। ਚਲੋ, ਉਹਦੇ ਲੁੱਟ ਖਸੁੱਟ ਤੇ ਹੋਰ ਹੀ ਹੈ, ਕਹਿਣ ਦਾ ਮਤਲਬ ਆ ਵੀ ਵਾਕਿਆ ਸਾਡੀ ਆਪਣੀ ਐਨਵਾਇਰਮੈਂਟ ਇੰਨੀ ਖਰਾਬ ਹੋ ਗਈ ਆ, ਅਸੀਂ ਇੰਨੀਆਂ ਬਿਮਾਰੀਆਂ ਦੇ ਵਿੱਚ ਵੜ ਗਏ ਆ ਔਰ ਅਸੀਂ ਬਿਮਾਰ ਆ, ਸਾਨੂੰ ਕਿਤੇ ਜਗ੍ਹਾ ਨਹੀਂ ਮਿਲਦੀ ਪਈ, ਲੋਕਾਂ ਨੂੰ ਇਨਕਮ ਸੋਰਸ ਬਣ ਗਿਆ, ਹਸਪੀਟਲ ਤੇ ਹਸਪੀਟਲ ਬਣੀ ਜਾ ਰਹੇ ਆ ਔਰ ਭਰੇ ਹੋਏ ਆ। ਤੇ ਸਾਨੂੰ ਆਪਣੀ ਸਿਹਤ ਦੇ ਨਾਲ ਨਹੀਂ ਪਿਆਰ ਹੈਗਾ, ਅਸੀਂ ਆਪਣੀ ਸਿਹਤ ਵੱਲ ਧਿਆਨ ਦਿੰਦੇ ਨਹੀਂ ਪਏ ਹੈਗੇ। ਹੁਣ ਮੇਰਾ ਵਿਚਾਰ ਹੈ, ਮੈਂ ਸੰਸਥਾ ਦੇ ਨਾਲ ਜੁੜੀ ਹਾਂ, ਮੈਨੂੰ ਜ਼ਿਆਦਾ ਬੇਟੀਆਂ ਨਾਲ ਪਿਆਰ ਹੈ। ਮੇਰਾ ਦਿਲ ਕਰਦਾ, ਮੇਰਾ ਵੱਸ ਚੱਲੇ, ਮੈਂ ਦੇਸ਼ ਦੀ ਇੱਕ ਧੀ ਨੂੰ ਨਾ ਰੋਣ ਦੇਵਾਂ। ਮੈਂ ਹਰ ਜਗ੍ਹਾ ਅੱਗੇ ਜਾ ਕੇ ਖਲੋ ਜਾਂ, ਹਰ ਜਗ੍ਹਾ ਲੜਾਈ ਕਰਾਂ, ਪਰ ਕਿਸੇ ਵੇਲੇ ਸਾਡੇ ਆਪਣੇ ਇਦਾਂ ਦੇ ਮਸਲੇ ਹੋ ਜਾਂਦੇ ਆ, ਅਸੀਂ ਚਾਹ ਕੇ ਵੀ ਨਹੀਂ ਲੜ ਸਕਦੇ। ਅਸੀਂ ਬੜੀਆਂ ਸ਼ਰਮਸਾਰਾਂ 'ਚ ਮਰ ਜਾਂਦੇ ਆ। ਉਹ ਨਹੀਂ ਮੇਰੇ ਪਿੰਡ ਦਾ ਆ, ਉਹ ਮੇਰਾ ਗੁਆਂਢੀ ਆ, ਮੇਰਾ ਰਿਸ਼ਤੇਦਾਰ ਆ, ਉਹ ਇਦਾਂ ਦਾ, ਕੋਈ ਕਰੈਕਟਰ ਤੇ ਚੱਲ ਜਾਂਦਾ, ਕੋਈ ਕਿਸੇ ਗੱਲ ਤੇ ਚੱਲ ਜਾਂਦਾ, ਕੋਈ ਕਿਸੇ ਮੁੱਦੇ ਤੇ ਚੱਲ ਜਾਂਦਾ ਹੈ। ਸੋ ਇਹ ਗੱਲ ਹੈ, ਸਾਨੂੰ ਇੱਕ ਬੜਾ ਵਧੀਆ ਇੱਕ ਪਲੇਟਫਾਰਮ ਮਿਲਿਆ ਆ। ਅਸੀਂ ਵੱਖਰੇ ਵੱਖਰੀਆਂ ਆਪਣੀਆਂ ਸੋਚਾਂ ਲੈ ਕੇ ਇਸ ਪਲੇਟਫਾਰਮ ਤੇ ਇਕੱਠੇ ਹੋਏ ਆ। ਸਾਨੂੰ ਕਿਸੇ ਨੂੰ ਕੋਈ ਵੀ ਕਿਸੇ ਤਰ੍ਹਾਂ ਦੀ ਪ੍ਰੋਬਲਮ ਆਉਂਦੀ ਆ, ਸਾਨੂੰ ਉਸ ਚੀਜ਼ ਤੇ ਇਕੱਠੇ ਹੋਣਾ ਚਾਹੀਦਾ ਔਰ ਉਸ ਕੰਮ ਦੀ ਲੜਾਈ ਵੀ ਲੈਣੀ ਚਾਹੀਦੀ, ਪੂਰੀ ਲੜਨੀ ਵੀ ਚਾਹੀਦੀ ਆ ਔਰ ਉਹ ਨਿਆਂ ਹੋਣਾ ਚਾਹੀਦਾ, ਉਹ ਕਿਸੇ ਲੈਵਲ ਦਾ ਵੀ ਹੋਵੇ। ਜੇ ਤੁਸੀਂ ਰਿਸ਼ਤੇਦਾਰੀਆਂ ਨਿਭਾ ਸਕਦੇ ਹੋ, ਫਿਰ ਤੁਸੀਂ ਇਹ ਚੀਜ਼ ਨਹੀਂ ਚਲਾ ਸਕਦੇ? ਜੇ ਐਨਜੀਓ ਜਾਂ ਪੀਪਲ ਸਮਾਜ ਦੇ ਵਿੱਚ ਰਹਿਣਾ ਆ, ਤਾਂ ਕੁਰਬਾਨੀਆਂ ਤਾਂ ਤੁਹਾਨੂੰ ਕੋਈ ਨਾ ਕੋਈ ਦੇਣੀਆਂ ਹੀ ਪੈਣੀਆਂ। ਜਵਾਨੀਆਂ ਦਾ ਸਭ ਕੁਝ ਹੁੰਦਾ, ਕੁਰਬਾਨੀਆਂ ਕੋਈ ਕੋਈ ਪਾਉਂਦੀ। ਸੋ ਇਹ ਗੱਲਾਂ ਹੈਗੀਆਂ ਆ। ਔਰ ਸਾਡੇ ਵੀਰ ਆਪਣੇ ਬਲਦੇਵ ਸਿੰਘ ਰੰਧਾਵਾ ਜੀ ਜਿਹੜਾ ਬੜਾ ਵਧੀਆ ਕੰਮ ਕਰ ਰਹੇ ਹੋ। ਚਲੋ, ਇਹਨਾਂ ਨੇ ਬੜੇ ਥੋੜ੍ਹੇ ਸਮੇਂ ਦੇ ਵਿੱਚ ਬਹੁਤ ਵਧੀਆ ਟੀਮ ਇਹਨਾਂ ਨੇ ਤਿਆਰ ਕਰ ਲਈ ਆ ਔਰ ਇਹਨਾਂ ਦੇ ਮਨ ਦੇ ਵਿੱਚ ਇੱਕ ਸਮਾਜ ਸੇਵਾ ਕਰਨ ਦੀ ਭਾਵਨਾ, ਕੋਈ ਕਿਸੇ ਦਾ ਪਰਸਨਲ ਕੋਈ ਇਹਦੇ 'ਚ ਉਹ ਨਹੀਂ ਹੈਗਾ ਫਾਇਦਾ, ਸਿਰਫ ਸਮਾਜ ਦੇ ਫਾਇਦੇ ਵੀ ਇੱਕ ਦੂਜੇ ਦੀਆਂ ਬਾਹਾਂ ਬਣੀਏ। ਔਰ ਜੋ ਵੀ ਸਮਾਜ ਦੇ ਵਿੱਚ ਇੰਨੀਆਂ ਕੁਰੀਤੀਆਂ ਹੁੰਦੀਆਂ ਪਈਆਂ ਆ, ਨਸ਼ਾ ਵੱਧ ਰਿਹਾ ਆ, ਕਰਪਸ਼ਨ ਹੈ ਹੀ ਆ। ਵੇਖੋ, ਇੱਕ ਗੱਲ ਤੇ ਮੈਂ ਕਰੂੰਗੀ ਜ਼ਰੂਰ, ਤ੍ਰੇਤਾ ਯੁੱਗ ਸੀ ਚਾਹੇ ਦੁਆਪਰ ਸੀ, ਹੁਣ ਕਲਯੁੱਗ ਆ, ਕਰਪਸ਼ਨ ਚੱਲਦੀਆਂ ਹੀ ਆ, ਝਗੜੇ ਹੁੰਦੇ ਹੀ ਆਏ ਆ, ਸਾਰੇ ਯੁੱਗਾਂ 'ਚ ਹੁੰਦੇ ਆਏ ਆ, ਪਰ ਮਰ ਸਭ ਨੇ ਜਾਣਾ ਆ, ਲੜ ਕੇ ਮਰੋ, ਕੁਛ ਨਹੀਂ ਹੁੰਦਾ।
ਹੱਕਾਂ ਲਈ ਬੋਲੋ, ਆਵਾਜ਼ ਬਣੋ, ਡਰੋ ਨਾ। ਕੀ ਹੋਣਾ? ਮੌਤ ਤੋਂ ਅੱਗੇ ਕੁਝ ਹੈਗਾ? ਜਿਸ ਉਮਰ 'ਚ ਅਸੀਂ ਆ ਗਏ, ਇਸ ਤੋਂ ਅੱਗੇ ਕੁਝ ਵੇਖਣ ਨੂੰ ਹੈਗਾ? ਜਿੰਨੀ ਕੁ ਜ਼ਿੰਦਗੀ ਬਚੀ ਹੈ, ਲੇਖੇ ਲਾ ਜਾਓ, ਕਰੋ ਸਮਾਜ ਦੀ ਸੇਵਾ ਤਗੜੇ ਹੋ ਕੇ। ਜਿੱਥੇ ਜਿੱਥੇ ਕਿਸੇ ਨੂੰ ਵੀ, ਮੈਂ ਜਿੰਨੇ ਜੋਗੀ ਹੈਗੀ ਆ, ਮੈਂ ਆਪਣੇ ਵੀਰਾਂ ਭਰਾਵਾਂ ਬੱਚਿਆਂ ਦੇ ਨਾਲ ਖੜੀ ਹਾਂ। ਜਿੱਥੇ ਯਾਦ ਕਰੋਗੇ, ਅਸੀਂ ਉੱਥੇ ਹਾਂ ਦਾ ਨਾਰਾ ਜਿੱਥੇ ਦੇਣ ਲੱਗਾ, ਅਸੀਂ ਉੱਥੇ ਜ਼ਰੂਰ ਦੇਵਾਂਗੇ। ਜਿੰਨੇ ਜੋਗੇ ਹੈਗੇ ਆ, ਸਭ ਦਾ ਸਾਥ ਦੇਵਾਂਗੇ। ਔਰ ਬਹੁਤ thank you ਮੇਰੇ ਵੀਰ ਦਾ, ਜਿਨ੍ਹਾਂ ਨੇ ਸਾਨੂੰ ਇਹ ਸੇਵਾ ਦਾ ਮੌਕਾ ਬਖਸ਼ਿਆ ਔਰ ਤੁਹਾਡੇ ਰੱਬੀ ਰੂਹਾਂ ਦੇ ਨਾਲ ਮੇਲ ਕਰਾਇਆ। ਔਰ ਤੁਹਾਡਾ ਸਾਰਿਆਂ ਦਾ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਉਹਨੂੰ ਸਹੀ ਸਲਾਮਤ ਕਰਾਉਣਾ। ਜੇ ਆਪਾਂ ਕਿਸੇ ਦਫ਼ਤਰ 'ਚ ਕਿਸੇ ਐਸਐਸਪੀ ਸਾਹਿਬ ਨੂੰ ਜਾਂ ਡੀਸੀ ਸਾਹਿਬ ਨੂੰ ਮਿਲਦੇ ਹਾਂ, ਆਪਾਂ ਨੂੰ ਕਿਸੇ ਐਮਐਲਏ ਜਾਂ ਐਮਪੀ ਦੀ ਲੋੜ ਨਹੀਂ ਹੁੰਦੀ। ਆਪਾਂ ਆਪਦਾ ਹੀ I card ਦਿਖਾ ਕੇ ਉਹਨਾਂ ਨੂੰ ਮਿਲ ਕੇ ਆਪਾਂ ਨੂੰ ਚਾਹ ਪਾਣੀ ਪੁੱਛਿਆ ਜਾਂਦਾ ਤੇ ਕੰਮ ਪਹਿਲ ਦੇ ਆਧਾਰ ਤੇ ਹੋ ਜਾਂਦਾ। ਜਿੱਥੇ ਵੀ ਜਾਓਗੇ ਤੁਸੀਂ, ਆਪਦਾ ਕਾਰਡ ਨੂੰ ਜੇਬ 'ਚ ਪਾ ਕੇ ਨਹੀਂ ਜਾਓ, ਉਹਨੂੰ ਬਾਹਰ ਕੱਢ ਕੇ ਦਿਖਾ ਕੇ ਕੰਮ ਲਓ ਅਫਸਰ ਤੋਂ। ਤੇ ਤੁਹਾਡਾ ਕੰਮ ਇਹ ਨਾ ਹੋਊ, ਕਦੇ ਵੀ ਨਹੀਂ ਹੋਊਗਾ ਜੋ ਨਾ ਹੋਊ। ਮੈਂ ਤਾਂ ਹੁਣ ਤੱਕ ਇਹੀ ਦੇਖਦਾ ਹਾਂ। ਬਾਕੀ ਆਪਾਂ ਅੱਜ ਟਾਈਮ ਥੋੜਾ ਹੈਗਾ, ਫਿਰ ਅਗਲੀ ਟੀਮ ਵਿੱਚ ਦੁਬਾਰਾ ਹਿੱਸਾ ਲਵਾਂਗੇ। ਧੰਨਵਾਦ।
ਜੀ, ਜਿਤਨੇ ਵੀ ਸਾਡੇ ਮਹਾਨ ਸ਼ਖਸੀਅਤਾਂ ਅੱਜ ਪਹੁੰਚੇ ਹਨ, ਬੜੀ ਖੁਸ਼ੀ ਦੀ ਗੱਲ ਹੈ ਕਿ ਮੈਨੂੰ ਵੀ ਇਸ ਮੀਟਿੰਗ ਦੇ ਵਿੱਚ ਪਹਿਲੀ ਵਾਰ ਆਪ ਦੇ ਦਰਸ਼ਨ ਕਰਨ ਦਾ ਮੌਕਾ ਪ੍ਰਾਪਤ ਹੋਇਆ। ਸਾਡੇ ਬਹੁਤ ਹੀ ਸਤਿਕਾਰਯੋਗ ਬਰਸਾਲ ਸਾਹਿਬ ਨੇ ਜਦੋਂ ਦੱਸਿਆ ਕਿ ਮੀਟਿੰਗ ਤੇ ਜਾਣਾ, ਬਹੁਤ ਜ਼ਰੂਰੀ ਕੰਮ ਵੀ ਸੀ, ਪਰ ਇਹ ਸੋਚਿਆ ਕਿ ਇੱਕ ਤਾਂ ਗੁਰੂ ਕੀ ਨਗਰੀ ਹੈ, ਦੂਸਰਾ ਇਹ ਵੀ ਪੁੰਨ ਦਾ ਕੰਮ ਆ, ਇਹ ਵੀ ਲੋਕ ਸੇਵਾ ਦਾ ਕੰਮ ਆ, ਇਹਦੇ ਵਿੱਚ ਵੀ ਜ਼ਰੂਰ ਹੀ ਸ਼ਾਮਲ ਹੋਣਾ। ਮੈਂ ਤਾਂ ਇਹੀ ਕਹਾਂਗਾ ਵੀ ਜੋ ਵੀ ਸਾਡੇ ਪ੍ਰਧਾਨਗੀ ਮੰਡਲ ਆ, ਸਾਡੇ ਪ੍ਰਧਾਨ ਸਾਹਿਬ ਜਿਹੜੀ ਵੀ ਸਾਨੂੰ ਸੇਵਾ ਲਾਉਣਗੇ, ਅਸੀਂ ਤਨ ਮਨ ਔਰ ਧਨ ਦੇ ਨਾਲ ਉਸ ਸੇਵਾ ਦੇ ਵਿੱਚ ਯੋਗਦਾਨ ਪਾਵਾਂਗੇ, ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਦੇਵਾਂਗੇ। ਜਿੱਥੇ ਵੀ ਲੋਕ ਸੇਵਾ ਦਾ ਕੰਮ ਹੋਵੇਗਾ, ਉਹ ਅਸੀਂ ਪਹਿਲ ਦੇ ਆਧਾਰ ਤੇ ਕਰਾਂਗੇ। ਤੇ ਮੈਂ ਆਪ ਜੀ ਨੂੰ ਦੱਸਣਾ ਵੀ ਚਾਹਾਂਗਾ ਕਿ ਮੈਂ ਸਿਵਲ ਸਰਜਨ ਦਫ਼ਤਰ ਲੁਧਿਆਣਾ ਵਿਖੇ ਤਾਇਨਾਤ ਹਾਂ। ਬਹੁਤ ਸਾਰੀਆਂ ਸੇਵਾਵਾਂ ਵੀ ਅਸੀਂ ਉੱਥੇ ਵੀ ਨਿਭਾਉਂਦੇ ਹਾਂ। ਸਾਡੇ ਚੇਅਰਮੈਨ ਸਾਹਿਬ ਨੇ ਜਿਸ ਤਰ੍ਹਾਂ ਦੱਸਿਆ ਕਿ ਅਸੀਂ ਰੁੱਖ ਵੀ ਲਗਾਉਣੇ ਆ, ਅਸੀਂ ਕਰੋਨਾ ਟਾਈਮ ਖੁਦ ਦੇਖਿਆ ਹੈ, ਵਿੱਚ ਪੈ ਕੇ ਦੇਖਿਆ ਕਿ ਕਿਸ ਤਰ੍ਹਾਂ ਲੋਕਾਂ ਨੇ ਉਹ ਤਰਾਸਦੀ ਨੂੰ ਝੱਲਿਆ ਵਾ, ਆਕਸੀਜਨ ਦੀ ਕਮੀ ਹੋ ਗਈ ਸੀ। ਅਗਰ ਅਸੀਂ ਦਰਖਤ ਲਗਾਵਾਂਗੇ ਤਾਂ ਅਸੀਂ ਉਹ ਆਕਸੀਜਨ ਦੀ ਕਮੀ ਫ੍ਰੀ ਦੇ ਵਿੱਚ ਪਰਮਾਤਮਾ ਸਾਨੂੰ ਦੇ ਰਿਹਾ ਵਾ। ਹੋਰ ਵੀ ਜਿੰਨੇ ਵੀ ਲੋਕ ਸੇਵਾ ਦੇ ਕੰਮ ਹੋਣਗੇ, ਕਿਉਂਕਿ ਸਾਡਾ ਤਾਂ ਕੰਮ ਹੀ ਪ੍ਰੋਟੈਕਸ਼ਨ ਆਫ ਲੀਗਲ ਰਾਈਟਸ ਹੈ, ਲੋਕਾਂ ਦੇ ਹਿੱਤਾਂ ਦੀ ਰਾਖੀ ਕਰਨਾ, ਅਸੀਂ ਵੱਧ ਚੜ੍ਹ ਕੇ ਤੁਹਾਡਾ ਸਹਿਯੋਗ ਦੇਵਾਂਗੇ ਔਰ ਇਹੀ ਆਸ ਕਰਾਂਗੇ ਕਿ ਆਪ ਦਾ ਸਹਿਯੋਗ ਵੀ ਸਾਨੂੰ ਮਿਲਦਾ ਰਹੇਗਾ, ਅਸੀਂ ਵੀ ਵੱਧ ਚੜ੍ਹ ਕੇ ਇਸ ਸਹਿਯੋਗ ਦੇ ਵਿੱਚ ਹਿੱਸਾ ਪਾਵਾਂਗੇ। ਇੰਨਾ ਕਹਿੰਦਾ ਹੋਇਆ ਕਿ